ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਦਿਖਾਉਣੇ ਆ ਗਾਈਆਂ ਬਾਈ ਕੋਲ, ਬਾਕੀ ਕਰਾਉਣੇ ਆ ਤੁਹਾਡੀ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ, ਆਪਣਾ ਨਾਮ ਦੱਸੋ ਵੀਰੇ।
ਨਾਂ ਬਾਈ ਲੱਖੀ ਆ, ਪਿੰਡ ਹੰਡਾਇਆ, ਜ਼ਿਲ੍ਹਾ ਬਰਨਾਲਾ।
ਠੀਕ ਹੈ ਜੀ, ਨੰਬਰ ਵੀ ਵੀਰੇ ਦੱਸ ਦਿਓ ਆਪਣਾ।
ਨੰਬਰ 7973550846 ਜੀ।
ਠੀਕ ਹੈ ਜੀ। ਹਾਂਜੀ, ਕਿੰਨਾ ਟਾਈਮ ਹੋ ਗਿਆ ਵੀਰੇ ਸੂਈ ਨੂੰ ਗਾਂ ਨੂੰ?
ਇਹ ਪਰਸੋਂ ਸੂਈ ਹੈ ਜੀ, ਹੁਣ 17 18 ਕਿਲੋ ਬੌਲੀ ਤਿਆਰ ਹੈ ਵੀਰੇ ਹੁਣ।
ਠੀਕ ਹੈ ਜੀ, ਤੇ ਕੀ ਰੇਟ ਰੂਟ ਆ ਵੀਰੇ ਦਾ?
ਰੇਟ ਤਾਂ ਆਪਾਂ ਫੋਨ ਤੇ ਹੀ ਕਰਾਂਗੇ ਵੀਰੇ।
ਠੀਕ ਹੈ ਜੀ। ਤੇ
ਗਾਵਾਂ ਆਪਣੇ ਕੋਲ ਚਾਰ ਨੇ ਨਗ ਵਿਕਾਊ।
ਠੀਕ ਹੈ ਜੀ।
ਆਹ ਦੰਦਾਂ ਦੀ ਖੀਰੀ ਹੈਗੀ।
ਠੀਕ ਹੈ ਜੀ।
ਆਹ ਵਾਲੀ 2 ਨੰਬਰ ਵਾਲੀ।
ਠੀਕ ਹੈ ਜੀ।
ਇਹਦੇ ਲਈ 25 ਦਿਨ ਟਾਈਮ ਪਿਆ ਹਲੇ।
ਠੀਕ ਹੈ ਜੀ।
ਇਹਦੇ ਵੀ ਹਲੇ ਤੀਜੇ ਨੰਬਰ ਵਾਲੇ ਦੇ 25 ਦਿਨ ਪਏ ਨੇ ਹਲੇ।
ਠੀਕ ਹੈ ਜੀ।
ਤੇ ਆਹ ਚੌਥੇ ਨੰਬਰ ਵਾਲੀ ਦਾ 5 ਮਹੀਨੇ ਦੀ ਗੱਭਣ ਹੈਗੀ।
ਠੀਕ ਹੈ ਜੀ।
ਮੂੰਹੋਂ ਦੋ ਦੰਦ ਆ ਵੱਛੀ।
ਠੀਕ ਹੈ ਜੀ।
ਇਹ ਆਪ ਵੀ ਟੀਕੇ ਵਧੀਆ ਦੇ, ਅੱਗੇ ਵੀ ਟੀਕਾ ਇਹਦੇ ਵਧੀਆ ਲੱਗਿਆ ਹੋਇਆ ਹੈਗਾ।
ਠੀਕ ਹੈ ਜੀ, ਦੇਖ ਸਕਦੇ ਹੋ ਜੀ।
ਚਾਚਾ, ਮਾੜੀ ਜਰਸੀ ਚਲਾ ਕੇ ਦਿਖਾਈਂ, ਤੋਰ ਦੇ ਮਾੜੀ।
ਹਾਂਜੀ, ਤੋਰ ਕੇ ਦਿਖਾਓ।
ਬੜੇ ਲਵੇ ਜਿਹੇ ਕਰ, ਚੱਟੇ ਜਿਹੇ ਲਵੇ ਕਰ।
ਹਾਂਜੀ ਬਾਈ ਜੀ, ਦੇਖ ਸਕਦੇ ਹੋ ਚੱਡਾ ਚੁੱਡਾ। ਠੀਕ ਹੈ ਜੀ। ਹੋਰ ਤਾਂ
ਪੰਜਾਬ ਦੀ ਜਰਸੀ ਆ ਟੌਪ ਦੀ ਵੀਰੇ, ਦੁੱਧ ਐ ਮੰਨ ਵੀ 25 ਕਿਲੋ ਦੁੱਧ ਆਰਾਮ ਨਾਲ ਹੀ ਦੇਣਾ ਇਹਨੇ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਬਾਈ ਜੀ ਕਹਿੰਦਾ 25 ਲੀਟਰ ਦੁੱਧ ਦੇ ਦੂ, ਚੱਡਾ ਚੁੱਡਾ ਦੇਖ ਸਕਦੇ ਹੋ। ਮਗਰ ਕੀ ਬਈ ਇਹਦੇ?
ਵੱਛਾ ਹੈਗਾ ਵੀਰੇ, ਪਰਸੋਂ ਸੂਈ ਵਾਲੇ।
ਠੀਕ ਹੈ ਜੀ, ਬੱਸਾ ਜੀ, ਬੱਸਾ ਮਗਰ। ਠੀਕ ਹੈ ਜੀ। ਹਾਂਜੀ ਬਾਈ ਜੀ, ਪਹਿਲੇ ਸੂਏ ਸੂਣਾ ਬਾਈ ਨੇ।
ਸੂਣ ਵਾਲੀ ਆ, 20 25 ਕੁ ਦਿਨ ਹੀ ਇਹਦੇ ਨੇ।
ਠੀਕ ਹੈ ਜੀ।
ਹਾਂ, ਦੰਦਾਂ ਦੀ ਖੀਰੀ ਆ ਵੱਛੀ ਵਾਲੇ ਦਿਨ।
ਠੀਕ ਹੈ ਜੀ।
ਯਾਨੀ 25 26 ਦਿਨ ਆਰਾਮ ਨਾਲ ਹੀ ਕੱਢਣ ਵਾਲੀ ਆ।
ਦੇਖੋ ਜੀ।
ਲੇਵਾ ਹੁਣੀ ਵੱਛੀ ਨੇ ਬਹੁਤ ਸਟਾਰਟ ਕੀਤਾ।
ਠੀਕ ਹੈ ਜੀ, ਠੀਕ ਹੈ।
ਪੱਟਣਾ ਲੇਵਾ।
ਹਾਂਜੀ ਹਾਂਜੀ।
ਅਡਰ ਬਹੁਤ ਵਧੀਆ ਕੱਢਣਾ ਵੱਛੀ ਨੇ।
ਬਾਕੀ ਬਾਈ ਨਾਲ ਫੋਨ ਤੇ ਕੰਟੈਕਟ ਕਰ ਲਿਓ ਜੀ, ਰੇਟ ਰੂਟ ਦਾ ਤੁਹਾਨੂੰ ਦੱਸ ਹੀ ਦੇਣਾ ਬਾਈ ਨੇ। ਚੰਗੀ ਤਰ੍ਹਾਂ ਦੇਖ ਲਓ ਜੀ ਇਹ ਵੀ। ਇਹ ਬਾਈ ਦੂਜੇ ਸੂਏ ਸੂਣਾ ਨੇ?
ਇਹ ਦੂਜਾ ਸੂਆ ਸੂਣਾ।
ਹਾਂਜੀ ਬਾਈ।
ਇਹਨੇ ਪਹਿਲਾਂ ਨੇ 34 35 ਕਿਲੋ ਦੁੱਧ ਦਿੱਤਾ ਗਾ।
ਠੀਕ ਹੈ ਜੀ, ਠੀਕ ਹੈ।
ਹੁਣ ਮੰਨ ਵੀ ਤੂੰ ਨਾਰਮਲ ਸੇਵਾ ਨਹੀਂ, 35 36 ਦਾ ਦੇਊਗੀ ਵੀਰੇ ਪੱਕਾ।
ਠੀਕ ਹੈ ਜੀ, ਠੀਕ ਹੈ। ਹਾਂ ਵੀਰੇ।
ਇਹ ਵੱਛੀ 5 ਮਹੀਨੇ ਦੀ ਗੱਭਣ ਹੈਗੀ।
ਠੀਕ ਹੈ ਜੀ।
ਵਧੀਆ ਟੀਕਾ ਜੀ, ਅੱਗੇ ਵੀ ਇਹਦੇ ਵਧੀਆ ਟੀਕਾ ਭਰਿਆ ਹੋਇਆ।
ਠੀਕ ਹੈ ਜੀ।
ਚੱਡਾ ਇਹ ਵੀ ਵੱਛੀ ਵਧੀਆ ਪੱਟਣ ਲੱਗੀ ਹੁਣ, 5ਵੇਂ ਮਹੀਨੇ ਦੀ ਗੱਦੀ ਪੱਟਣ ਲੱਗੀ ਬਾਈ ਜੀ।
ਠੀਕ ਹੈ ਜੀ, ਠੀਕ ਹੈ।
ਹਲੇ 4 ਮਹੀਨੇ ਬਾਕੀ ਪਏ ਨੇ ਵੱਛੀ।
ਠੀਕ ਹੈ ਜੀ।
ਸੋਹਣੇ ਰੰਗ ਰੂਪ ਦੀ ਹੈ।
ਹਾਂਜੀ ਹਾਂਜੀ।
ਬੋਲਿਆ ਕਰ ਮਾੜਾ।
ਹਾਂਜੀ ਬਾਈ ਜੀ, ਸੋਹਣੇ ਰੰਗ ਰੂਪ ਦੀ ਹੈ ਜੀ, ਦੇਖ ਸਕਦੇ ਹੋ ਕੱਦ ਕੁੱਦ ਵੱਛੀ ਦਾ ਚੰਗਾ ਜੀ। ਬਾਕੀ ਬਾਈ ਜੀ ਨਾਲ ਕਨੈਕਟ ਕਰ ਲਿਓ ਜੀ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay, bye.